ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਜਿਹੜੇ ਫੇਸਬੁੱਕ ਤੇ ਦੇਖਦੇ ਹੁੰਦੇ ਆ ਉਹ ਫੋਲੋ, ਤੇ ਜਿਹੜੇ YouTube ਤੇ ਦੇਖਦੇ ਆ ਉਹ ਸਬਸਕ੍ਰਾਈਬ ਜ਼ਰੂਰ ਕਰਿਓ ਆਪਣੇ ਚੈਨਲ ਨੂੰ। ਜੀ ਇੱਧਰ ਆਪਾਂ ਅੱਜ ਨਾਲੇ ਖੀਰੇ ਨੂੰ ਪਾਣੀ ਲਾਉਨੇ ਆ, ਨਾਲੇ ਇਹਦੇ ਤੇ ਆਪਾਂ ਨੇ ਕਰਨੀ ਆ ਸਪਰੇਅ। ਤੇ ਜਿਹੜੀਆਂ ਜ਼ਰੂਰੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ, ਜਦੋਂ ਆਪਾਂ ਸਪਰੇਅ ਕਰਨੀ ਆ ਤਕਰੀਬਨ ਦੋ ਤਿੰਨ ਘੰਟੇ ਪਹਿਲਾਂ ਇਹਨੂੰ ਖੋਲ੍ਹ ਕੇ ਹਵਾ ਲਵਾ ਦਿਓ, ਫੇਰ ਸਪਰੇਅ ਕਰੋ। ਤੇ ਸਪਰੇਅ ਕਰਨ ਤੋਂ ਬਾਅਦ ਵੀ ਘੱਟੋ ਘੱਟ ਦੋ ਚਾਰ ਘੰਟੇ ਹਵਾ ਲਵਾਵੋ, ਨਾਲੇ ਧੁੱਪ ਲਵਾਵੋ। ਨਾਲ ਦੀ ਨਾਲ ਆਪਾਂ ਨੂੰ ਢੱਕਣਾ ਨਹੀਂ ਚਾਹੀਦਾ ਤੇ ਕਾਗਜ਼ ਲਾਉਣ ਸਾਰ ਆਪਾਂ ਨੂੰ ਸਪਰੇਅ ਨਹੀਂ ਕਰਨੀ ਚਾਹੀਦੀ। ਤੇ ਆਪਣੇ ਖੀਰੇ ਨੇ ਗਰੋਥ ਪੂਰੀ ਵਧੀਆ ਕਰੀ ਆ, ਦੇਖੋ ਤਕਰੀਬਨ ਦੋ ਦੋ ਗਿੱਠ ਦਾ ਹੋ ਗਿਆ। ਤੇ ਬਿਮਾਰੀ ਦੀ ਸ਼ਿਕਾਇਤ ਆ ਜਿਹੜੀ ਉਹ ਕਾਫੀ ਆ, ਇਸ ਸਾਲ ਜ਼ਿਆਦਾ ਆ। ਤੇ ਆਹ ਦੇਖੋ ਬਾਕੀ ਖੀਰਾ ਲੱਗਣ ਲੱਗ ਗਿਆ, ਛੋਟਾ ਛੋਟਾ ਜਿਹਾ ਦਾਣਾ ਬਣਨ ਲੱਗ ਗਿਆ। ਤਕਰੀਬਨ ਇੱਕ ਮਹੀਨੇ ਨੂੰ ਆਪਣਾ ਹੋ ਜਾਊਗਾ, ਤੜਾਈ ਸਟਾਰਟ ਹੋ ਜੂਗੀ। ਆਹ ਦੇਖੋ ਜਿਵੇਂ ਆਹ ਦਾਣਾ ਬਣਿਆ ਹੋਇਆ। ਤੇ ਕੁਛ ਕੁ ਵੇਲਾਂ ਦੀ ਗਰੋਥ ਪੂਰੀ ਵਧੀਆ, ਕੁਛ ਦਸ ਕੁ ਪਰਸੈਂਟ ਦੀ ਜਿਵੇਂ ਖੂੰਜਿਆਂ ਜਿਹੀਆਂ 'ਚ ਰਹਿੰਦੀਆਂ ਨੇ, ਉਹ ਗਰੋਥ ਥੋੜ੍ਹੀਆਂ ਘੱਟ ਕਰਦੀਆਂ ਹੁੰਦੀਆਂ ਨੇ। ਬਿਮਾਰੀ ਇਹੋ ਜਿਹੀ ਆ, ਜੇ ਆਪਾਂ ਧਿਆਨ ਨਾ ਦਈਏ ਦਿਨਾਂ 'ਚ ਕਹਾਣੀ ਖਤਮ ਕਰ ਦਿੰਦੀ ਆ ਖੀਰੇ ਦੀ ਖਾਸ ਕਰਕੇ, ਕਿਉਂਕਿ ਖੀਰੇ 'ਤੇ ਅਟੈਕ ਥੋੜ੍ਹਾ ਜ਼ਿਆਦਾ ਆਉਂਦਾ। ਜਿਵੇਂ ਹੁਣ ਆਹ ਦੇਖੋ ਕਿੰਨੇ ਜ਼ਿਆਦਾ ਪੱਤੇ ਖਰਾਬ ਹੋ ਗਏ। ਜੇ ਹੁਣ ਮੰਨ ਲਓ ਇਹਦੇ 'ਤੇ ਆਪਾਂ ਸਪਰੇਅ ਨਾ ਕਰੀਏ, ਵੀ ਕਹੀਏ ਵੀ ਪੰਦਰਾਂ ਦਿਨਾਂ ਬਾਅਦ ਕਰ ਦਾਂਗੇ, ਵੀਹ ਦਿਨਾਂ ਬਾਅਦ ਕਰ ਦਾਂਗੇ, ਕੋਈ ਗੱਲ ਨਹੀਂ, ਵੀ ਜ਼ਿਆਦਾ ਕਹਿਣ ਤੋਂ ਮਤਲਬ ਵੀ ਸਪਰੇਅ ਕਰਨ ਦੀ ਲੋੜ ਵਿੱਚ ਲੋਕ ਸਮਝਦੇ ਨੇ ਵੀ ਜ਼ਿਆਦਾ ਸਪਰੇਹਾਂ ਕਰਦੇ ਨੇ, ਇਹਦੀ ਜ਼ਰੂਰਤ ਤਾਂ ਪੈਂਦੀ ਹੈ ਸਪਰੇਅ ਕਰਨ ਦੀ। ਆ ਦੇਖੋ ਜਿਵੇਂ ਹੁਣ ਜੇ ਆਪਾਂ ਸਪਰੇਅ ਹੀ ਨਾ ਕਰੀਏ ਤਾਂ ਬਿਮਾਰੀ ਕਿਵੇਂ ਰੁਕੂਗੀ? ਹੁਣ ਇਹਨੇ ਦਿਨਾਂ 'ਚ ਖਤਮ ਕਰ ਦੇਣਾ। ਹਲੇ ਇਹਨੂੰ ਸਿਰਫ ਦਸ ਦਿਨ ਹੋਏ ਨੇ ਪਹਿਲੀ ਸਪਰੇਅ ਕਰੀ ਨੂੰ, ਫੇਰ ਵੀ ਬਿਮਾਰੀ ਅੱਗੇ ਇੰਨੀ ਵੱਧ ਗਈ। ਜੇ ਹੁਣ ਆਪਾਂ ਇਹਦੇ 'ਤੇ ਕਰੀਏ ਨਾ, ਫੇਰ ਦੇਖੋ ਕਿੰਨਾ ਨੁਕਸਾਨ ਕਰੇ ਬਿਮਾਰੀ, ਫੇਰ ਤਾਂ ਆਪਾਂ ਤੋੜਨ ਜੋਗੇ ਇਹਦੇ 'ਚ ਛੱਡਣੀ ਨਹੀਂ ਕੁਛ। ਹੁਣ ਸਾਹਮਣੇ ਵਾਲੀ ਲਾਈਨ ਦੇਖ ਲਓ, ਉਹ ਸਾਰੀ ਖਰਾਬ ਹੋਈ ਪਈ ਆ। ਇਹਦੇ 'ਚ ਤਾਂ ਟਾਮੇ ਕੋਈ ਕੋਈ ਪੱਤਾ। ਦੇਖੋ ਜਿਵੇਂ ਆਹ ਜੜ ਗਲਣ ਦੀ ਬਿਮਾਰੀ ਆਈ ਹੋਈ ਆ, ਆਹ ਜੜ ਤੋਂ ਸੁੱਕਦਾ ਆਪਣਾ। ਇਹਦੇ ਲਈ ਆਪਾਂ ਐਲੀਅਟ ਕਰ ਸਕਦੇ ਹਾਂ। ਤੇ ਐਲੀਅਟ ਆਪਾਂ ਇੱਕ ਵਾਰ ਇਹਨੂੰ ਦੇਤੀ ਤੇ ਹੁਣ ਦੂਜੀ ਸਪ ਦੂਜੀ ਵਾਰ ਡਰਿੰਚ ਕਰਾਂਗੇ ਥਾਇਓਫੈਨੇਟ ਮਿਥਾਈਲ। ਇਹਦੇ 'ਚ ਆਪਾਂ ਐਲੀਅਟ ਦੀ ਡਰਿੰਚਿੰਗ ਕੀਤੀ ਤੀ, ਜੜ ਜੜ ਵਿੱਚ ਸਪਰੇਅ ਕਰਨੀ ਚਾਹੀਦੀ ਆ, ਉੱਪਰ ਨਹੀਂ ਆਪਾਂ ਮਾਰਨੀ ਹੈਗੀ। ਉੱਪਰ ਮਾਰਨੀ ਉੱਪਰ ਵੀ ਮਾਰ ਸਕਦੇ ਆ, ਪਰ ਜੇ ਖਾਸ ਜੜ ਗਲਣ ਤੋਂ ਰੋਕਣਾ ਆਪਾਂ ਤਾਂ ਜੜ ਦੇ ਜੜ ਦੇ ਵਿੱਚ ਡਰਿੰਚ ਕਰਨੀ ਚਾਹੀਦੀ ਆ। ਤੇ ਨੰਬਰ ਦੋ 'ਤੇ ਆਪਾਂ ਉੱਪਰ ਅੱਜ ਇਹਦੇ ਲੱਗੇ ਆ ਰਿਡੋਮਿਲ ਗੋਲਡ, ਰਿਡੋਮਿਲ ਗੋਲਡ ਦੀ ਸਪਰੇਅ ਕਰਾਂਗੇ ਤੇ ਨਾਲ ਇੱਕ ਸਟ੍ਰੈਪਟੋਸਾਈਕਲਿਨ ਐਂਟੀਬਾਇਓਟਿਕ ਜ਼ਰੂਰ ਪਾਉਣੀ ਚਾਹੀਦੀ ਹੈ ਨਾਲ।
ਇਸ ਸਾਲ ਬੇਲਾਂ ਦੀ ਗਰੋਥ ਹੋਣ ਦਾ ਕਾਰਨ ਇਹ ਆ, ਜ਼ਿਆਦਾ ਮਤਲਬ ਗਰੋਥ ਤਾਂ ਹੋ ਗਈ, ਨਹੀਂ ਤਾਂ ਫਿਲਹਾਲ ਪਿਛਲੇ ਸਾਲ ਆਪਣੇ ਆਹ ਟਾਈਮ ਨੂੰ ਛੋਟੇ ਛੋਟੇ ਗਿੱਠ ਗਿੱਠ ਕਦੇ ਸੀਗੇ, ਕਿਉਂਕਿ ਐਤਕੀ ਧੁੱਪਾਂ ਵਧੀਆ ਲੱਗਦੀਆਂ ਨੇ, ਠੰਡ ਧੁੰਦ ਪਈ ਨਹੀਂ ਜ਼ਿਆਦਾ, ਤੇ ਉਹਦੇ ਕਾਰਨ ਗਰਮੈਸ਼ ਦੇ ਕਾਰਨ ਪੂਰੀ ਵਧੀਆ ਗਰੋਥ ਚੱਕੀ ਹੋਈ ਆ। ਬਾਕੀ ਪਾਣੀ ਉਧਰ ਆਉਂਦਾ ਖਾਲ 'ਚ ਉਹ ਪਹੁੰਚ ਗਿਆ। ਪਾਣੀ ਇਹਨੂੰ ਆਪਾਂ ਨਹੀਂ ਤਾਂ ਲਿਆੜਕ ਕੇ ਲਾਉਣਾ ਸੀਗਾ, ਫਿਰ ਆਏ ਆ ਹੁਣ ਪਾਣੀ ਲਾ ਦਾਂਗੇ ਤਾਂ ਸੁੱਕ ਜੂਗਾ, ਜਦ ਨੂੰ ਆਪਣੀਆਂ ਧੁੰਦਾਂ ਧੰਦਾਂ ਪੈਣ ਲੱਗਣੀਆਂ ਨੇ, ਵਧੀਆ ਐ ਨਰਮਾਈ ਅੱਠ ਜੂਗਾ ਮਤਲਬ। ਤੇ ਹੁਣ ਇਹਨੂੰ ਅੱਜ ਪਾਣੀ ਲਾਉਣ ਤੋਂ ਬਾਅਦ ਆਪਾਂ ਦੋ ਤਿੰਨ ਦਿਨ ਇਹਨੂੰ ਧੁੱਪ ਲਵਾਵਾਂਗੇ, ਤਕਰੀਬਨ ਤਿੰਨ ਚਾਰ ਦਿਨ, ਜਿੰਨਾ ਟਾਈਮ ਥੋੜ੍ਹਾ ਜਿਹਾ ਥਾਂ ਆਪਾਂ ਨੂੰ ਲੱਗਣ ਨਹੀਂ ਲੱਗਦਾ ਵੀ ਹਾਂ ਖੁਸ਼ਕ ਜਿਹਾ ਹੋ ਗਿਆ, ਉਹਨਾਂ ਟਾਈਮ ਧੁੱਪ ਲਵਾਵਾਂਗੇ। ਪੂਰਾ ਗਿੱਲਾ ਆਪਾਂ ਇਹ ਬੰਦ ਨਹੀਂ ਕਰਨਾ, ਫਿਰ ਬਿਮਾਰੀ ਦਾ ਅਟੈਕ ਉਦੋਂ ਦੁੱਗਣਾ ਜ਼ਿਆਦਾ ਵਧੂ, ਨਾਲੇ ਤਾਂ ਜੜ ਤੋਂ ਜ਼ਿਆਦਾ ਗਲੂਗੀ, ਨਾਲੇ ਪੱਤਿਆਂ ਨੂੰ ਬਿਮਾਰੀ ਦਾ ਫੰਗਸ ਦਾ ਜ਼ਿਆਦਾ ਅਟੈਕ ਆਊਗਾ। ਇੰਨੀ ਜ਼ਿਆਦਾ ਜੀ ਆਪਣੀਆਂ ਬੇਲਾਂ ਦੇ ਵਿੱਚ ਨਮੀ ਬਣੀ ਰਹੂਗੀ, ਉਨੀ ਜ਼ਿਆਦਾ ਇਹਨੂੰ ਬਿਮਾਰੀਆਂ ਦਾ ਅਟੈਕ ਆਉਣਾ, ਕਿਉਂਕਿ ਲਿਫਾਫੇ ਦੇ ਅੰਦਰ ਜ਼ਿਆਦਾ ਗਰਮੈਸ਼ ਰਹਿੰਦੀ ਹੈ ਤਾਂ ਗਰਮੀ ਵਾਲੀਆਂ ਬਿਮਾਰੀਆਂ ਅਟੈਕ ਕਰਦੀਆਂ ਨੇ ਇਹਦੇ 'ਤੇ। ਤੇ ਨੰਗਾ ਆਪਾਂ ਊਂ ਨਹੀਂ ਛੱਡ ਸਕਦੇ, ਫਿਰ ਠੰਡ ਮਾਰ ਕਰੂਗੀ। ਲਿਫਾਫੇ ਦੇ ਵਿੱਚ ਇਹਦੇ ਜਿਵੇਂ ਆਪਣੇ ਆਹ ਸਲਾਬ ਫੜ ਜਾਂਦਾ ਲਿਫਾਫਾ ਦੇਖੋ, ਉਹਦੇ ਕਾਰਨ ਫਿਰ ਬਿਮਾਰੀਆਂ ਜ਼ਿਆਦਾ ਅਟੈਕ ਕਰਦੀਆਂ ਨੇ। ਬਾਕੀ ਰੱਬ ਦੀ ਕਿਰਪਾ ਨਾਲ ਚਲੋ ਗਰੋਥ ਵਧੀਆ ਹੋਈ ਆ ਇਸ ਸਾਲ। ਮੱਸਰ ਤੇਲਾ ਇਸ ਵਾਰੀ ਕੁਛ ਕਾਸੇ ਦੀ ਵੀ ਸ਼ਿਕਾਇਤ ਨਹੀਂ ਹੈਗੀ, ਜੇ ਹੋਵੇ ਫਿਰ ਆਪਾਂ ਨੂੰ ਤਾਂ ਟੂਸੇ ਤੇ ਪਤਾ ਲੱਗ ਜਾਂਦਾ, ਟੂਸੇ ਤੇ ਬੈਠਾ ਹੁੰਦਾ। ਇਸ ਵਾਰੀ ਆਪਣੇ ਨਾ ਕਿਸੇ ਪੱਤੇ ਤੇ ਨਾ ਟੂਸੇ ਤੇ, ਬਿਲਕੁਲ ਆਪਣਾ ਸਾਫ਼ ਪਿਆ ਸਾਰਾ ਖੀਰਾ। ਤੇ ਪਿਛਲੇ ਸਾਲ ਤਾਂ ਕਾਫੀ ਜ਼ਿਆਦਾ ਮਸਰੀ ਜੀ ਸੀਗੀ, ਤੇਲੇ ਵਰਗਾ ਜੀ ਜਿਹਾ, ਤੇ ਉਹਦੇ ਲਈ ਆਪਾਂ ਦੋ ਤਿੰਨ ਸਪਰੇਆਂ ਕਰੀਆਂ ਤਾਂ ਜਾ ਕੇ ਕੰਟਰੋਲ ਹੋਇਆ। ਪਾਣੀ ਇਹਨੂੰ ਆਪਾਂ ਪੂਰਾ ਡੱਕ ਕੇ ਲਾ ਦੇਣਾ, ਜਿਹੜਾ ਉੱਪਰ ਤੱਕ ਪੂਰਾ ਸਲਾਬ ਜਾਵੇ ਸਾਰੀ ਵੱਟ ਨੂੰ, ਤੇ ਪੂਰਾ ਆਪਣਾ ਸਿਆਲ ਸਿਆਲ ਲੰਘ ਜਾਵੇ। ਦਸੰਬਰ ਤਾਂ ਆਪਣਾ ਚਲੋ ਲੰਘਣ ਵਾਲਾ, ਜਨਵਰੀ ਤੇ ਫਰਵਰੀ ਅੱਧੀ ਪੂਰੀ ਆਪਣੀ ਫਿਰ ਲੰਘ ਜੂਗੀ, ਫਿਰ ਆਪਾਂ ਨੂੰ ਦੁਬਾਰਾ ਪਾਣੀ ਲਾਉਣ ਦੀ ਲੋੜ ਨਹੀਂ ਪੈਣੀ। ਆਪਣਾ ਇਹਦੇ ਨਾਲ ਹੀ ਪੂਰਾ ਡੇਢ ਦੋ ਮਹੀਨੇ ਲੰਘ, ਡੇਢ ਮਹੀਨਾ ਲੰਘ ਜੂਗਾ ਇੱਕ ਪਾਣੀ 'ਚ ਹੀ। ਜਿੱਦਣ ਹੁਣ ਆਪਾਂ ਲਾਇਆ ਇਹ, ਉਦੋਂ ਬਾਅਦ ਇਹ ਪਹਿਲਾ ਪਾਣੀ ਆ। ਜਦੋਂ ਤੱਕ ਆਪਣਾ ਹੀ ਖੀਰਾ ਜਾਂ ਕੋਈ ਵੀ ਸਬਜ਼ੀ ਲਾ ਲਓ ਲਿਫਾਫੇ ਦੇ ਥੱਲੇ ਆ, ਉਦੋਂ ਤੱਕ ਨਾ ਇਹਦੇ 'ਚ ਕੋਈ ਵੀ ਇਹਦੇ ਜੜ 'ਚ ਆਪਾਂ ਯੂਰੀਆ, ਡੀ ਏ ਪੀ ਵਗੈਰਾ ਕੁਛ ਵੀ ਪਾਉਣਾ ਤੇ ਨਾ ਉੱਪਰ ਕੋਈ ਵੀ ਤਾਕਤ ਦੀ ਸਪਰੇਅ ਕਰਨੀ ਆ। ਇਹ ਜ਼ਰੂਰੀ ਗੱਲ ਦਾ ਧਿਆਨ ਰੱਖਣਾ ਚਾਹੀਦਾ। ਜੇ ਆਪਾਂ ਉੱਪਰ ਸਪਰੇਅ ਕਰਤੀ, ਆਪਣਾ ਦਿਨਾਂ 'ਚ ਹੀ ਖਤਮ ਆ ਕਹਾਣੀ। ਤੇ ਥੱਲੇ ਵੀ ਨਾ ਕੋਈ ਆਪਾਂ ਗਰਮੈਸ਼ ਦੇਣ ਵਾਲੀ ਚੀਜ਼ ਪਾਉਣੀ ਆ, ਫੇਰ ਵੀ ਆਪਣਾ ਨੁਕਸਾਨ ਹੋਊਗਾ। ਉਹ ਚੀਜ਼ ਦਾ ਆਪਾਂ ਨੂੰ ਜ਼ਰੂਰੀ ਧਿਆਨ ਦੇਣਾ ਚਾਹੀਦਾ। ਜਿੰਨਾ ਟਾਈਮ ਥੱਲੇ ਆ ਸਿਰਫ ਫੰਗੀਸਾਈਡ ਦੀ ਵਰਤੋਂ ਕਰੋ ਜਾਂ ਕੋਈ ਮਾੜਾ ਮੋਟਾ ਮੱਸਰ ਤੇਲੇ ਵਾਲੀ, ਬਸ ਹੋਰ ਆਪਾਂ ਨੂੰ ਕੁਛ ਨਹੀਂ ਕਰਨਾ ਚਾਹੀਦਾ ਇਹਦੇ ਉੱਪਰ ਜਿੰਨਾ ਟਾਈਮ ਆਪਣਾ ਲਿਫਾਫੇ ਦੇ ਥੱਲੇ ਆ।